ਵਾਹ ਬਾਈ, ਕੀ ਬਾਤ।
ਤੂੰ ਤਾਂ ਤੂੰ ਵੱਡਾ, ਤੈਨੂੰ ਬਾਪੂ ਕਹੀ ਜਾਂਦਾ, ਉੱਤੋਂ ਲਿਖਾ ਲਿਆ ਕਰ। ਹੈ ਲਿਖਾਈ
ਆਈ ਨਾ ਬਾਈ ਨਾ ਉਹ।
ਪੈਸੇ ਤਾਂ ਦਿਓ ਇਹਨੂੰ ਯਾਰ।
ਉਹ ਦਿੰਨਾ ਪੈਸੇ, ਪੈਸੇ
ਮਾਰਾ ਕੰਨੇ।
ਪੈਸੇ ਮੈਂ ਗਿਣ ਲੈਣਾ ਤੇਰਾ ਗਿਆ, ਮੈਂ ਪੈਸੇ ਨਹੀਂ ਤੇਰੇ ਕਿਤੇ ਜਾਂਦੇ।
ਮਾਮਾ ਇੱਲਾ ਮਾਰੀ।
ਲਿਖਾਈ ਕਰਾ ਲੈ, ਇਹਨੂੰ ਐ ਹੁੰਦਾ ਵੀ ਲਿਖਾਈ ਕਰਾ ਲੈ। ਉਹ ਇਹਨੂੰ ਐ ਪਤਾ ਮੁੜ ਕੇ ਉੱਲ ਨਾ ਜਾਵੇ।
ਆਹ।
ਆ ਜਾ, ਲੈ ਜਾ ਪੈਸੇ ਵੀ।
ਓਏ ਪੈਸੇ ਗਿਣ ਯਾਰ ਤੂੰ।
ਚੱਲ ਖੜ ਜਾ।
ਆਵੜਾ ਵੜਦਾ ਮਾਕੜ।
ਸਾਈਡ ਤੇ ਹੋ ਜੀ ਬਾਈ, ਬਾਈ ਮਗਰਲੇ ਪਾਸੇ ਹੋਈ, ਇਧਰਲੇ ਪਾਸੇ।
ਬਲਡਾ ਹੋਈ ਨਾ ਪੰਦਰਾਂ ਰੁਪਏ।
ਕਰੀ ਬਾਈ ਪਾਸੇ ਨੂੰ ਯਾਰ।
ਲੋ ਜੀ ਲੋ, ਬਣਾਓ ਜੀ ਤੁਸੀਂ ਬਣਾਓ।
ਮੈਂ ਤਾਂ ਆਖਿਆ ਭੁੱਟੋ ਤੋਂ ਕਾਹਦਾ ਖਰੀਦਿਆ ਜਾਣਾ, ਅੱਜ ਹੱਥਾਂ ਚੋਂ ਖੋਹ ਕੇ ਲੈ ਗਏ, ਅੱਜ ਹੱਥਾਂ ਚੋਂ ਮਾਲ।
ਵੇਖ ਅੱਜ ਮਾਲ ਆਇਆ ਨਹੀਂ ਆਇਆ ਹੀ ਥੋੜਾ ਅੱਜ ਮਾਲ।
ਧੂੜ ਉੱਡ ਗਈ ਅੱਜ ਤਾਂ ਯਾਰ ਮਾਲ ਵਾਲੀ।
ਨਹੀਂ ਤੇਜ਼ੀ ਆ ਫਿਰ।
ਬਾਈ ਗਾਂਹ ਨੂੰ ਹੋ ਜਾ ਪੈਸੇ ਗਿਣਨ ਵਾਲਿਆ। ਲਓ ਯਾਰ, ਸੌਦਾ ਸਿਰੇ ਚੜ ਗਿਆ ਬੱਕਰੇ ਦਾ। ਬਾਈ ਕਾਲੇ ਕੋਲੇ ਸੀਗਾ ਇਹ। ਕਾਲਿਆ ਗਿਆਰਾਂ ਦਾ ਵੇਚਤਾ ਬਾਈ।
ਆ ਸੌ ਤੇਰਾ।
ਹਾਂ ਬੁੱਟਾ ਵਾਲਿਆ।
ਯਾਰ ਤੈਨੂੰ ਲਵਾਏ ਪੈਸੇ।
ਉਹ ਛੱਡ ਤੂੰ।
ਪੂਰੇ ਲੱਗਣਾ।
ਹਾਂ ਲੈ ਵੀ ਅੱਜ ਬਹੁਤ ਮਸ਼ਹੂਰ ਦੁਕਾਨਦਾਰ ਆ ਇਹ, ਬਹੁਤ ਇਮਾਨਦਾਰ ਬੰਦੇ ਆ ਤੇ ਵਧੀਆ ਨਗ ਬਣਾਉਂਦੇ। ਇੱਕ ਬਾਈ ਲੱਭੀ ਆ ਸਾਡਾ, ਇਹ ਇਹਦੀ ਦੁਕਾਨ ਹੈਗੀ ਆ ਦੋਦੇ ਤੇ ਭੁੱਟੋ ਦੀ ਹੈਗੀ ਆ ਬਰੀ ਵਾਲੇ ਮੰਡੀ। ਨਹੀਂ, ਕਦੇ ਕਦੇ ਮਾੜਾ ਮੋਟਾ ਕਰ ਜਾਂਦਾ। ਕਿੰਨੇ ਦੀ ਕਰਤੀ? ਐਨ ਮੂੰਹ ਕਰ ਯਾਰ, ਕਿੰਨੇ ਦੀ ਕਰਤੀ? ਲਓ ਯਾ ਪੰਦਰਾਂ ਸੌ ਦੀ ਹੋ ਗਈ ਬੱਕਰੀ, ਸੌਦਾ ਚੜ ਗਿਆ ਸਿਰੇ। ਪੰਦਰਾਂ ਸੌ ਰੁਪਏ ਦੀ ਗੱਡੀਆਂ ਵਾਲਿਆਂ ਕੋਲੋਂ ਸੁਖਵਿੰਦਰ ਨੂੰ ਲੈ ਦੀ। ਹਾਂ, ਕਿੰਨੇ ਦੀ ਕਰਤੀ ਹੁਣ?
ਲਿਖਾਈ ਆਪਣਾ ਆਪਣੀ।
ਬਰੀਡ ਤੇ ਹੀ ਆ ਕੰਮ ਬਾਈ ਆਪਣਾ ਵੀ।
ਮੇਰੀ ਗੱਲ ਸੁਣਦਾ, ਪੱਚੀ ਸੌ ਲਿਆ ਲੱਗਿਆ।
ਅੱਜ ਤਾਂ ਤੂੰ ਕਰਾ।
ਲਓ ਯਾ ਬੱਕਰੀ ਦਾ ਸੌਦਾ ਸਿਰੇ ਚੜ ਗਿਆ।
ਸਾਢੇ ਛੇ ਦਾ।
ਬਾਈ ਸੱਤ ਲੱਗਿਆ ਇਹਦਾ, ਮੈਂ ਤਾਂ ਕਰਕੇ ਸੱਤ ਹੀ ਕਿਹਾ ਇਹਨੂੰ। ਸੱਤ ਲੱਗਿਆ ਇਹਦਾ ਪਿਛਲੀ ਵਾਰੀ।
ਕਿਹੜੇ ਪਿੰਡੋਂ ਆਏ ਬਾਈ?
ਮੰਡੀ ਸਵਾਗਾਂ ਤੋਂ ਬਾਈ।
ਮੈਂ ਛੇ ਕਿਹਾ ਸੀਗਾ ਬਾਈ ਯਾਰ।
ਉਹ ਲਾਉਣ ਵਾਲਾ ਕਿਹੜਾ ਲੈ ਗਿਆ ਫਿਰ ਉਹਦੇ ਆਖਣ ਨੂੰ ਦਿਓ ਪਰੇ ਨਵੇੜੋ, ਕਿਹੜਾ ਗਿਣ ਕੇ ਪਾਏ ਆ।
ਕੀ ਹੋ ਗਿਆ? ਬਾਈ ਸੱਤ ਸੱਤ ਹਜ਼ਾਰ ਰੁਪਿਆ ਦਾ ਲੱਗਿਆ ਪਿਛਲੀ ਮੰਡੀ।
ਤੂੰ ਨਵੇੜ ਦੇ ਲੱਭੀ।
ਇਹ ਆਂਦਾ ਪੈਂਹਠ ਸੌ ਲਾਇਆ, ਉਹ ਆਂਦਾ ਦੋ ਸੌ ਘੱਟ ਅੱਠ ਦਾ ਸੱਤ ਦਾ ਲੈ ਜਾ।
ਹਾਂ।
ਮੈਂ ਕਿਹਾ ਹੋਰ ਹੱਲ ਹੀ ਨਹੀਂ ਕੋਈ।
ਦੋ ਘੜਾ ਤੱਕ ਇਹਦੇ ਮੈਂ ਛੇ ਕਿਹਾ ਸੀ ਲੱਭੀ, ਤੇ ਤੂੰ ਮੰਨ ਕੇ ਚੱਲ ਵੀ ਨਵੇੜ ਦੇ ਆਪਸ ਲੈ।
ਮੈਂ ਹੁਣ ਕੀ ਦੋ ਸੌ ਘੱਟ ਸੱਤ ਦਾ ਮੈਂ ਤਾਂ ਨਿਬੇੜਤਾ ਸੀਗਾ ਤੁਹਾਡਾ।
ਕਹੀ ਜਾਂਦਾ ਮੈਂ ਤਾਂ ਚੱਲ ਵੀ ਦੋ ਸੌ
ਦੇ ਦੇ ਫਿਰ, ਐਵੇਂ ਕਿਉਂ ਕੁਰਸੀਆਂ ਪੂਰੀ।
ਮੈਂ ਛੇ ਕਿਹਾ ਬਾਈ ਲੱਭੀ ਯਾਰ, ਤੂੰ ਦੱਸ ਦੇ।
ਬਾਪੂ।
ਰੱਖ ਲੈ ਯਾਰ।
ਰੱਖ ਲੈਣਾ ਬੰਦਾ।
ਰੱਖ ਲਾ।
ਫਿਰ ਲਿਖਾਈ ਤੁਹਾਡੀ ਹੋਊਗੀ।
ਉਹ ਯਾਰ ਫਿਰ ਉਹੀ ਗੱਲ ਲੈ।
ਫਿਰ ਦੋ ਸੌ ਹੋਰ ਛੱਡ ਦਿੰਦੇ, ਲਿਖਾਈ ਤੁਹਾਡੀ।
ਚੱਲ ਜਾ, ਹੋ ਗਿਆ ਯਾਰ।
ਸੱਦ ਕੇ।
ਲਓ ਵੀ ਆ ਪੰਜ ਹਜ਼ਾਰ ਦਾ ਬੱਕਰਾ ਹੋ ਗਿਆ, ਲਿਖਾਈ ਲੈਣ ਵਾਲੇ ਨੇ ਕਰਾਉਣੀ ਆ। ਕੰਨ ਕੁੰਨ ਤਾਂ ਨਹੀਂ ਕੱਟਿਆ ਇਹਦਾ?
ਹੈ?
ਕੰਨ ਕੁੰਨ ਤਾਂ ਨਹੀਂ ਕੱਟਿਆ?
ਨਹੀਂ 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 ਨਹੀਂ।
ਪਿੰਡੋਂ ਲਿਆਂਦਾ ਬਾਈ?
ਓਏ ਆ ਜਾ।
ਕੁਹਾਰ ਵਾਲੇ ਤੋਂ। ਠੀਕ ਆ, ਲਓ ਵੀ ਕੁਹਾਰ ਵਾਲੇ ਤੋਂ ਲਿਆਈ ਸੀ ਬਾਈ ਇਹ। ਇੱਕ ਬੱਕਰਾ ਇਹਨਾਂ ਦਾ ਵੇਚਤਾ ਤੇ ਆਹ ਬੱਕਰਾ ਅਠਾਰਾਂ ਹਜ਼ਾਰ ਮੰਗਦੇ ਬਈ ਇਹਦਾ।
ਵੀਹ ਹਜ਼ਾਰ।
ਵੀਹ ਹਜ਼ਾਰ।
ਅਠਾਰਾਂ ਦੇਣਾ।
ਤੇ ਕਾਲਾ ਵੇਚਤਾ ਇਹਦਾ ਪੰਜ ਹਜ਼ਾਰ ਦਾ। ਉਹ ਪੈਸੇ ਮੈਂ ਤਾਂ ਪਹਿਲਾਂ ਹੀ ਆਖਿਆ, ਮੈਂ ਕਿਹਾ ਮੈਂਬਰ ਨੂੰ ਦਵਾਉਂਦੇ ਹੋਣੇ ਆ ਤੇ ਅੱਜ ਅੱਜ ਹੀ ਵਿਕਣੇ ਕਾਲੇ ਬਸ, ਮੁੜ ਕੇ ਛੇ ਮਹੀਨਿਆਂ ਤੇ ਗਈ ਗੱਲ, ਹੋਲੀ ਤੇ ਜਾਊਗੀ।
ਇਕੱਠੇ ਕਰਕੇ ਰੱਖ ਲਾ, ਹੋਲੀ ਤੇ ਦੇ ਦੀ।
ਹੋ ਹੁਣ ਤਾਂ ਹੋ ਗਏ ਇਕੱਠੇ ਬਸ। ਚੱਕ ਬਈ। ਪੰਜ ਦਾ ਲਿਖਾਈ। ਹੂੰ ਨਹੀਂ, ਉਹ ਪੱਟ ਬੱਕਰਾ ਹੈ। ਚਲੋ ਬਈ, ਕੀ ਮੰਗਿਆ ਸੀ ਬਾਈ ਸੁਖਦੇਵੇ ਦਾ? ਅੱਛਾ। ਕਾਲਾ ਹੋ ਗਿਆ ਸੌਦਾ।
ਖੁਸ਼ ਹੋ ਕੇ ਪਾਲਾ, ਠੀਕ ਹੈ, ਖੁਸ਼ ਹੋ ਕੇ। ਨਹੀਂ ਨਹੀਂ ਕਰੀ ਨਾ, ਮੈਂ ਨਾ ਕਰਿਆ ਕਰ ਥੋੜੇ ਭੈਣ ਸੌ ਪੰਜ ਸੌ ਹੀ ਠੋਕਦਾ।
ਕਿੰਨਾ ਕਿਹੜੀ ਦਾ?
ਲਾ ਤਾਂ ਠੀਕ ਆ ਜੀ।
ਕਿਹੜੀ ਦਾ?
ਉਹ ਦੇ ਦੀ ਪੱਟ।
ਲਾਲ ਰੰਗ ਦੀ ਜਿਹੜੀ ਕਿੰਨੇ ਦੀ? ਛੇ ਦੀ ਕਰਤੀ?
ਛੇ ਹਜ਼ਾਰ ਦੀ, ਇੱਕ ਛੇ ਦੀ, ਇੱਕ ਸੱਤ ਦੀ।
ਲਓ ਆ ਛੇ ਹਜ਼ਾਰ ਦੀ ਹੋ ਗਈ। ਲਓ ਜੀ, ਆ ਛੇ ਹਜ਼ਾਰ ਦੀ ਹੋ ਗਈ ਪੱਠ ਤੇ ਰਾਜੂ ਨੂੰ ਦਵਾਤੀ। ਠੀਕ ਹੈ ਜੀ, ਛੇ ਦੀ।
ਛੇ ਦੀ। ਲੈ ਭੋ ਮੈਂ ਧਿਆਨ ਧਰੀ।
ਠੀਕ ਆ ਬਾਈ, ਬਾਈ ਸਾਈਡ ਤੇ ਰੋਜ਼। ਓ ਹੋ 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 ਹੋ। ਬਹੁਤ ਵਧੀਆ ਸੌਦਾ ਹੋਇਆ ਬਾਈ। ਬੱਕਰੀ ਨੂੰ ਐ ਟੇਢੀ ਕਰ ਖਾ ਯਾਰ ਬਾਈ, ਸਾਹਮਣੇ ਕਰ।
ਆ ਲਓ ਜੀ।
ਹਾਂ
ਚੰਗੀ ਆ ਬੱਕਰੀ।
ਠੀਕ ਆ। ਮਗਰ ਪਾਠਾ?
ਹਾਂ, ਪੱਠ।
ਲੈ ਵੀ ਦੋ ਬਣ ਗਈਆਂ।
ਚੰਗੀ ਆ ਗੱਲ।
ਭਾਅ ਵੀ ਠੀਕ ਆ ਤੇ ਚਲੋ ਰੰਗ ਵੀ ਠੀਕ ਆ।
ਹੋਰ ਬੋਣੀ ਕਰੋ, ਦੀਵਾਲੀ ਦਾ ਟਾਈਮ ਆ, ਤਿਉਹਾਰ ਵਾਲੇ ਦਿਨ ਨਵੀਂ ਚੀਜ਼ ਜਾ ਰਹੀ ਹੈ।
ਲਓ ਫਿੱਡੇ ਕਲਾ ਤੋਂ ਆਇਆ ਬਾਪੂ ਤੇ ਮੁੰਡੇ ਵੀ ਫਿੱਡੇ ਕਲਾ ਤੋਂ ਆਏ ਆ।
ਘਰੇ ਤੇਰ ਮਾਰਾ ਤਨ ਜਾ ਰਿਹਾ।
ਸਹੀ ਆ ਬਾਈ, ਲਿਖਾਈ ਕਰਾ ਲਓ ਬਾਈ।
ਵਰੇ ਵਾਲੇ ਦਿਨ। ਕੋਈ ਨਹੀਂ ਤੇ ਵੇਚ ਦੇ, ਫੜਾ ਦੇ ਤੂੰ, ਤੇਰਾ ਮਾਨ ਖੋ ਜਾ, ਫੜਾ ਦੇ।
ਓਏ ਇੱਥੇ ਹੀ ਨਫਾ ਲੈ ਦੂੰ ਤੈਨੂੰ ਇੱਥੇ ਹੀ।
ਫੜਾ, ਕੋਈ ਨਹੀਂ, ਉਹ ਆਪੇ ਕਰਾਊਗਾ। ਸਹੀ ਆ ਗੱਲ। ਹੋ ਗਿਆ
ਤੂੰ ਵੀ ਨਾ ਨਾੜੀ
ਲਿਖਾਈ ਇਹ ਕਰਾ ਦੂੰਗਾ ਬਾਈ। ਠੀਕ ਆ।
ਮੈਂ ਤਾਂ ਬੋਲੇ ਨਹੀਂ, ਮੈਂ ਤਾਂ
ਠੀਕ ਆ।
ਦਿਓ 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 ਪੈਸੇ ਦਿਓ।
ਤੜਕ ਫਾਕਾ ਹੀ ਆ ਇਹਨਾਂ, ਮੈਂ ਪਟਾਕੇ ਚਲਾਉਣੇ ਆ ਜਾ ਕੇ ਯਾਰ।
ਲਾਈ ਬੇਟਾ ਉਹ ਨਵੇੜ ਦੋ ਸੌ ਘੱਟ ਹੀ ਹੋ ਗਿਆ। ਹੋਰ ਕੀ ਹੋ ਗਿਆ? ਲਿਖਾਈ ਹੋ ਗਿਆ ਦੋ ਸੌ ਘੱਟ।
ਬਾਕੀ ਤੇਰਾ ਐ ਨਹੀਂ ਪਤਾ ਰੱਖਣ ਲੈ ਜਾਓ।
ਪਝੱਤਰ ਤੋਂ ਬਾਅਦ
ਆਖਿਆ ਸੀਗਾ।
ਭੈਣ ਚੋ ਲਿਖਾਈ ਵੀ ਉਹੀ ਕਰ।
ਹੈਂ? ਓਏ ਆ ਘਰ ਦਾ ਬੰਦਾ ਕੰਜਰ ਦੇ, ਕੋਈ ਮਾੜਾ ਮੋਟਾ ਸੋਚ ਲਿਆ ਕਰੋ।
ਚੱਲ ਜਾ।
ਹੋਰ ਕੀ।
ਪਾ ਚੱਲ ਕੋਈ ਨਹੀਂ, ਬਿਆਨਾ ਫੜਾ ਦੇ, ਕੋਈ ਨਹੀਂ।
ਪੈਸੇ ਤੇਰੇ ਕਿੱਧਰ ਜਾਂਦੇ ਆ? ਥੋੜੇ ਦੇ ਜਾ।
ਜਿੰਨੇ ਹੈਗੇ ਦੇ ਦੇ ਉਹਨੂੰ, ਬਿਆਨਾ ਤਾਂ ਫੜਾ ਯਾਰ।
ਉਹ ਤਾਂ ਕੋਈ ਨਹੀਂ, ਇਹ ਕਿਹੜਾ ਦੂਰ
ਹਾਂ, ਬਿਆਨਾ ਫੜਾ ਦੇ ਉਹਨੂੰ।
ਦਿਓ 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 ਦਿਓ, ਨਵੇੜੀਏ ਆਪਾਂ ਕੰਮ, ਮੈਂ ਹੋਰ ਵੀ ਕੰਮ ਵੱਢ ਫੱਟ ਕਰਨੀ ਆ ਅੱਜ ਹੋਰ।
ਗੱਲ ਠੀਕ ਕਰ।
ਦਾ ਮੁੰਡਾ।
ਐ ਯਾਰ ਸਾਰਾ ਪੰਜਾਬ ਜਾਣਦਾ ਇਹਨੂੰ, ਇਹਨੂੰ ਕੌਣ ਨਹੀਂ ਜਾਣਦਾ?
ਉਤਰਾ ਦੇ ਦੇ, ਕਿੰਨਾ ਬਣਦਾ ਯਾਰ?
ਉਹ ਜਿੰਨੇ ਹੈਗੇ ਆ ਫੜਾ ਪਰੇ ਮੱਥਾ।
ਫੜਾ ਕੇ ਰਹਿਣਾ।
ਹਾਂ। ਕਰ ਦਿਓ ਕਰ ਦਿਓ ਨੇੜੇ ਕੰਮ।
ਪੈਸੇ ਤਾਂ ਕੋਲ ਲੈ ਜਾ ਤੂੰ।
ਪੰਜ ਕ ਕਰ ਦੇ ਕਿਰਾਂ।
ਆਰਤੀ ਹੈ ਚੌਵੀ।
ਚੌਵੀ ਹੋ ਗਿਆ, ਚਾਰ ਕਰ ਦੇ ਫਿਰ।
ਚਾਰ ਦੇ ਉਤਲੇ ਦੇ ਦੇ।
ਵੀਹ ਰਹਿ ਜੂਗਾ, ਚਾਰ ਦੇ ਦੇ।
ਵੀਹ ਰੋਕ ਲਾ, ਰੋਕ ਲੈ ਦੋ ਮਿੰਟ ਰੋਕ।
ਨਹੀਂ, ਉਹ ਵਾਲਾ ਮੈਂ ਪੈਸੇ ਲਿਆ।
ਇਹ ਕਿਹੜਾ ਹਿਸਾਬ ਨਾਲ?
ਉਹ ਹਾਂ।
ਅੱਠ ਤੀਆ ਚੌਵੀ।
ਚੌਵੀ ਪੰਦਰਾਂ ਚੌਵੀ ਹੋ ਗਿਆ ਫਿਰ।
ਹਾਂ, ਚਾਰ ਦੇ ਦੇ।
ਉਤਲਾ ਚਾਰ ਦੇ ਦਿਓ ਨਾ।
ਜੇ ਹੈ ਨਹੀਂ ਤਾਂ ਯਾਰ ਰੱਖ ਲੈ, ਕੋਈ ਗੱਲ ਨਹੀਂ, ਇਹ ਵੀ ਨਹੀਂ।
ਹਾਂ, ਕੋਈ ਚੱਕਰ ਨਹੀਂ, ਫਿਰ ਗਿਆਰਾਂ ਰਹਿ ਜੂਗਾ, ਇੱਕੀ ਰਹਿ ਜੂਗਾ।
ਆ ਫੜ, ਪੰਜ ਹਜ਼ਾਰ ਦੇ ਹਿਸਾਬ ਨਾਲ ਤਾਂ ਬਣ ਗਿਆ।
ਅੱਛਾ।
ਤੋਂ ਲੈ ਲਿਆ ਆਪਾਂ ਦੋ ਨਗ।
ਠੀਕ ਆ।
ਇੱਕ ਆਹ ਬੱਕਰਾ ਲੈ ਲਿਆ।
ਇੱਕ ਕਾਲਾ ਲਿਆ।
ਆਹ ਲੈ ਲਿਆ ਸਤੱਤਰ ਸੌ ਰੁਪਏ ਦਾ।
ਇਹ ਵੀ ਇਹ ਤੋਂ ਲਿਆ।
ਹਾਂਜੀ।
ਇੱਕ ਉਹ ਲਾਲ ਇਹ ਤੋਂ ਲਿਆ।
ਉਹ ਬਾਈ ਤੋਂ ਲੈ ਲਿਆ ਗਿਆਰਾਂ ਹਜ਼ਾਰ ਦਾ।
ਠੀਕ ਆ ਠੀਕ ਆ। ਕਿੰਨੇ ਨਾਗ ਦੇ ਤੇ ਬਾਈ ਨੇ?
ਬਾਈ ਨੇ ਦੋ ਨਗ ਦਿੱਤੇ, ਜਿਹੜਾ ਸੀ ਨਾ ਬੋਗਾ ਡਾਊਨ ਹੋ ਗਿਆ, ਉਹਨਾਂ ਨੇ ਵਿਖਾਉਣਾ ਅੱਜ।
ਹਾਂ। ਉਹ ਬੱਲੇ।
ਪਿੰਡਾਂ ਚੋਂ ਮਾਲ ਖਰੀਦਦੇ ਸੀ, ਮੈਂ ਅੱਜ ਮੰਡੀ ਚੱਲਦੇ ਆ।
ਸਹੀ ਆ ਸਹੀ ਆ ਸਹੀ ਆ।
ਆ ਜਾ ਬਾਈ।
ਉਹ ਡਾਊਨ ਪ੍ਰਮਾਤਮਾ ਨਾ ਕਰੇ ਯਾਰ, ਕੋਈ ਨਹੀਂ ਹੁੰਦਾਗਾ।
ਉਹ ਲੋਕਾਂ ਦੇ ਨੱਕ ਹੀ ਮੋੜਦੇ ਆ, ਦੱਸਣਾ ਹੀ ਆ ਆਪਾਂ।
ਠੀਕ ਆ ਬਾਈ ਠੀਕ ਆ। ਲਓ ਯਾ ਬੋਗੇ ਨੇ ਲਿਆ ਸਾਰਾ ਮਾਲ।